ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਅੱਜ ਅਸੀਂ ਆਪ ਜੀ ਦੇ ਸਾਹਮਣੇ ਵਿਰਾਸਤ ਕੌਮ ਟੀਵੀ ਚੈਨਲ ਤੇ ਹਾਜ਼ਰ ਹਾਂ। ਸੋ ਅੱਜ ਆਪ ਜੀ ਦੇ ਨਾਲ ਬਹੁਤ ਹੀ ਜਿਹੜੀ ਹੈ ਸਾਡੇ ਪਿਆਰ ਵਾਲੀ ਸ਼ਖਸੀਅਤ, ਜਿਹਨੂੰ ਕਿ ਫਿਰੋਜ਼ਪੁਰ ਇਲਾਕੇ 'ਚ ਨਹੀਂ, ਪੂਰੇ ਪੰਜਾਬ 'ਚ ਹੀ, ਇੰਡੀਆ 'ਚ ਹੀ ਇਹਨਾਂ ਨੂੰ ਸਾਰੇ ਜਾਣਦੇ ਹਨ। ਤੋ ਅਸੀਂ ਤੁਹਾਨੂੰ ਸਾਹਮਣੇ ਅੱਜ ਅਹ, ਜਥੇਦਾਰ ਗੁਰਮੀਤ ਸਿੰਘ ਜੀ, ਆਲ ਇੰਡੀਆ ਦਸਮੇਸ਼ ਦਲ ਦੇ ਪ੍ਰਧਾਨ ਵਾੜਾ ਵਰਿਆਮ ਸਿੰਘ ਤੋਂ, ਜੋ ਕਿ ਲੰਮੇ ਸਮੇਂ ਤੋਂ ਸਿੱਖ ਕੌਮ ਦੀ ਸੇਵਾ ਕਰ ਰਹੇ ਹਨ, ਜਥੇਬੰਦੀਆਂ ਦੇ ਨਾਲ ਵਿਚਰ ਰਹੇ ਨੇ ਤੇ ਸਮੇਂ-ਸਮੇਂ ਸਿਰ ਅਹ, ਕਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਸੇਵਾਵਾਂ ਨੇ ਉਹ ਦੇਣ ਦੇ ਲਈ ਹਰ ਵਕਤ ਤਤਪਰ ਹਾਜ਼ਰ ਹਾਂ। ਅਸੀਂ ਉਹਨਾਂ ਦੇ ਨਾਲ ਆਪ ਜੀ ਦੀ ਸਾਂਝ ਪਾਉਂਦੇ ਹਾਂ। ਆਓ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੋ ਬਾਬਾ ਜੀ, ਗੱਲ ਇਹ ਹੈ ਕਿ ਆਪਾਂ ਅੱਜ ਇਕੱਠੇ ਹੋਏ ਹਾਂ ਵਿਰਾਸਤ ਕੌਮ ਦੇ ਇਸ ਸਟੈਪ ਤੇ। ਤੋ ਆਪ ਜੀ ਵਾੜਾ ਵਰਿਆਮ ਸਿੰਘ ਦੇ ਵਿੱਚ ਜੋ ਆਪ ਜੀ ਦਾ ਸਥਾਨ ਚੱਲ ਰਿਹਾ ਹੈ, ਉੱਥੇ ਤੁਸੀਂ ਪਿੱਛੇ ਸਾਡੇ ਵੱਲੋਂ ਇੱਕ ਅਕੈਡਮੀ ਸ਼ੁਰੂ ਕੀਤੀ, ਸਾਡੇ ਬੱਚੇ ਵੀ ਸਿੱਖਦੇ ਰਹੇ ਆ।
ਜੀ।
ਤੋ ਤੁਹਾਡੇ ਵਿੱਚ ਜਿਹੜੀ ਇਹ ਭਾਵਨਾ ਹੈ ਕਿ ਬੱਚੇ ਗੁਰਮਤਿ ਸੰਗੀਤ ਦੇ ਨਾਲ ਜੁੜਨ, ਸ਼ਸਤਰ ਵਿੱਦਿਆ ਦੇ ਨਾਲ ਜੁੜਨ, ਤੋ ਇਹ ਮੈਂ ਦੇਖਦਾ ਕਿ ਤੁਹਾਡਾ ਬਹੁਤ ਇਸ ਚੀਜ਼ ਨਾਲ ਲਗਾਓ ਵੀ ਆ ਤੇ ਪਿਆਰ ਵੀ ਆ।
ਜੀ।
ਤੋ ਸੰਗਤ ਨੂੰ ਆਪ ਜੀ ਕੀ ਦੱਸੋਗੇ ਇਸ ਬਾਰੇ, ਕੋਈ ਚਾਨਣਾ ਪਾਓ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਆਪ ਜੀਆਂ ਦੇ ਇਸ ਆਰੰਭੇ ਕਨਸੈਪਟ ਤੇ ਧੰਨਵਾਦ ਕਰਦੇ ਹਾਂ। ਤੁਹਾਡਾ ਬਹੁਤ ਵੱਡਾ ਜਿਹੜਾ ਉਪਰਾਲਾ, ਤੇ ਇਸ ਉਪਰਾਲੇ ਦੇ ਜ਼ਰੀਏ ਅਸੀਂ ਇਹ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕੀਤੀ ਕਿ ਜਿਹੜੇ ਬੱਚਿਆਂ ਦਾ ਭਵਿੱਖ ਅੱਜ ਜ਼ਿੰਦਗੀ ਦੇ ਵਿੱਚ ਜੂਝਣ ਦੇ ਬਾਵਜੂਦ ਬਾਵਜੂਦ ਵੀ ਉਹ ਉਜਵਲ ਨਹੀਂ ਹੋ ਰਿਹਾ, ਤੇ ਉਹਦੇ ਤੇ ਸਾਡੇ ਕੋਲ ਇੱਕੋ ਹੀ ਰਸਤਾ ਕਿ ਜਿਹੜਾ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਕੇ ਉਹ ਅਸੀਂ ਬੱਚਿਆਂ ਦੀ ਜਿਹੜੀ ਜ਼ਿੰਦਗੀ ਦਾ ਇੱਕ ਨਵਾਂ ਭਵਿੱਖ ਜਿਹੜਾ ਉਹ ਉਸਾਰ ਸਕਦੇ ਹਾਂ, ਕਿਉਂਕਿ ਸਤਿਗੁਰਾਂ ਦਾ ਫਰਮਾਨ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਸਾਰੇ।
ਇਹ ਤੁਸੀਂ ਵੱਡਾ ਪਰਉਪਕਾਰ ਕਰ ਰਹੇ ਹੋ। ਸੋ ਅਸੀਂ ਤੁਹਾਡੇ ਇਸ ਮਾਧਿਅਮ ਤੋਂ ਸਾਰੇ ਹੀ ਦੇਸਾਂ ਵਿਦੇਸਾਂ ਦੇ ਵਿੱਚ ਜਿਹੜੇ ਸਾਡੇ ਵੀਰ ਇਸ ਚੀਜ਼ ਨੂੰ, ਸਿੱਖੀ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਆ, ਉਹ ਸਾਡੀਆਂ ਇਹਨਾਂ ਸੰਸਥਾਵਾਂ ਦਾ ਯੋਗਦਾਨ ਦੇਣ, ਜਿਨ੍ਹਾਂ ਦੇ ਨਾਲ ਇਹ ਜਿਹੜੇ ਬੱਚੇ ਪੜ੍ਹ ਲਿਖ ਕੇ ਕਿਸੇ ਨਹੀਂ ਸਟੈਂਡ ਤੇ ਹੋ ਰਹੇ, ਉਹ ਗੁਰਮਤਿ ਸੰਗੀਤ ਦੇ ਨਾਲ ਜੁੜ ਕੇ ਇੱਕ ਤਾਂ ਗੁਰੂ ਦੀ ਮੱਤ ਸਾਡੇ ਕੋਲੇ ਆਊਗੀ, ਇੱਕ ਸੰਗੀਤਕ ਵਿੱਦਿਆ ਆਊਗੀ, ਤੇ ਜਿਹੜੀ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਉਹ ਪਰਉਪਕਾਰੀ ਬਣ ਜਾਣਗੇ।
ਹਮ। ਵਿਦਿਆ, ਬਿਲਕੁਲ।
ਤੇ ਫਿਰ ਉਹ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਈਨ ਹਰ ਸਿਉ ਲੈਣ ਮਿਲਾਏ। ਸੋ ਇਹ ਜਿਹੜਾ ਵੱਡਾ ਉਪਰਾਲਾ ਤੁਹਾਡਾ, ਅਸੀਂ ਇਸ ਉਪਰਾਲੇ ਦੇ ਮਾਧਿਅਮ ਤੋਂ ਜਿਹੜਾ ਇਹ ਬੱਚਿਆਂ ਨੂੰ ਇੱਕ ਬਹੁਤ ਵੱਡੇ ਇਸ ਉਪਰਾਲੇ ਦੇ ਜੋ ਪੰਧੀ ਬਣਾਇਆ ਤੁਹਾਡੇ ਜਰੀਏ, ਸੋ ਜਿਹੜੇ ਬੱਚੇ ਗੱਤਕੇ ਦੇ ਨਾਲ, ਵਿੱਦਿਆ ਦੇ ਨਾਲ ਜੋ ਸੰਥਿਆ ਲੈ ਰਹੇ ਆ, ਕੀਰਤਨ ਸਿੱਖ ਰਹੇ ਆ, ਤਬਲਾ ਵਾਦਕ ਬਣ ਰਹੇ ਆ, ਉਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਭਵਿੱਖ ਆ, ਉਹ ਨਿਖਰ ਕੇ ਅੱਗੇ ਬਹੁਤ ਵਧੀਆ ਪਰਫਾਰਮੈਂਸ ਕਰੇਗਾ।
ਬਿਲਕੁਲ ਬੱਬੇ, ਇਹੀ ਸਿਖਾਉਣ ਜਾਈਦਾ ਵਾ ਚਲੋ ਸਾਰੇ ਬੰਨੇ। ਤੇ ਅਸੀਂ ਇੱਕ ਹੋਰ ਚੀਜ਼ ਦੇਖੀ ਹੈ ਕਿ ਗੁਰਮਤਿ ਸੰਗੀਤ ਜਾਂ ਕੀਰਤਨ ਦੀ ਐਸੀ ਸ਼ੈਲੀ ਹੈ, ਬੱਚਾ ਜਿਹੜਾ ਕਿ ਨਸ਼ੇ ਵਾਲੇ ਬੰਨਿਓ, ਪਤਿਤ ਪੁਣੇ ਦੀ ਜਿਹੜੀ ਹਨੇਰੀ ਵਗੀ ਹੈ, ਉਹਦੇ ਤੋਂ ਜੇ ਅੱਜ ਬੱਚੇ ਨੂੰ ਦੂਰ ਰੱਖਣਾ ਹੈ ਤੇ ਸਾਨੂੰ ਬੱਚੇ ਨੂੰ ਜਿਹੜਾ ਵਾ ਕੀਰਤਨ ਦੇ ਨਾਲ ਜੋੜਨਾ ਪਵੇਗਾ।
ਜੀ ਹਾਂਜੀ ਹਾਂਜੀ
ਗੁਰੂ ਨਾਨਕ ਪਾਤਸ਼ਾਹ ਨੇ ਜੇ ਪਹਿਲ ਦਿੱਤੀ, ਸਭ ਤੋਂ ਪਹਿਲਾਂ ਭਾਈ ਮਰਦਾਨੇ ਨੂੰ ਰੱਖਿਆ।
ਹਾਂਜੀ
ਉਹਨਾਂ ਨੇ ਇੱਕ ਗੱਲ ਨੂੰ ਬਹੁਤ ਜ਼ੋਰ ਦਿੱਤਾ ਕਿ ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ, ਇਸ ਜਨ ਦੁੱਖ ਨਿਕਟ ਨਹੀਂ ਆਵੇ।
ਹਾਂਜੀ
ਤੋ ਕੀਰਤਨ ਇੱਕ ਨਿਰਮੋਲਕ ਹੀਰਾ ਹੈ।
ਜੀ।
ਮੈਨੂੰ ਲੱਗਦਾ ਕਿ ਹਰ ਘਰ ਦੇ ਵਿੱਚ ਜੋ ਅਸੀਂ ਇਹ ਪ੍ਰੋਜੈਕਟ ਲੰਮੇ ਸਮੇਂ ਤੋਂ ਉਲੀਕਿਆ ਹੈ, ਤੇ ਇਸ ਪ੍ਰੋਜੈਕਟ ਦਾ ਨਾਮ ਅਸੀਂ ਰੱਖਿਆ ਘਰ ਘਰ ਅੰਦਰ ਧਰਮਸਾਲ।
ਧਰਮਸ਼ਾਲਾ, ਹਾਂਜੀ
ਤੋ ਸਾਡਾ ਮਤਲਬ ਹੈ ਕਿ ਹਰ ਘਰ ਦੇ ਵਿੱਚ ਜਾ ਕੇ ਕੀਰਤਨ ਹੋਵੇ, ਬੱਚੀਆਂ ਕੀਰਤਨ ਸਿੱਖਣ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈ ਕਲੇਸ਼ ਹੈ, ਜੋ ਵੀ ਹੈ, ਉਹ ਸ਼ਬਦ ਦੇ ਨਾਲ ਦੂਰ ਹੋ ਸਕਦਾ ਹੈ।
ਜੀ ਜੀ
ਤੋ ਕੀਰਤਨ ਨੂੰ ਕਈ ਬੱਚੇ ਕਹਿੰਦੇ ਕਿ ਪੜ੍ਹਾਈ ਖਰਾਬ ਹੁੰਦੀ ਹੈ ਜਾਂ ਪੜ੍ਹਾਈ ਦੇ ਨੰਬਰ ਘੱਟ ਆਉਂਦੇ ਨੇ। ਅਸੀਂ ਇਹਦੇ ਤੇ ਵੀ ਸਟੱਡੀ ਕੀਤੀ ਤੇ ਲਗਭਗ ਅਸੀਂ ਹੁਣ ਕੁਝ ਬੱਚਿਆਂ ਨੂੰ ਅਸੀਂ ਸਨਮਾਨਿਤ ਕੀਤਾ ਜਿਨ੍ਹਾਂ ਦੇ ਨੰਬਰ ਦਸ ਤੋਂ ਪੰਦਰਾਂ ਪਰਸੈਂਟ ਵਧੇ ਗੁਰਬਾਣੀ ਕੀਰਤਨ ਦੇ ਨਾਲ।
ਵੱਧ ਕੇ ਆਉਂਦੇ, ਹਾਂਜੀ।
ਉਹਦੇ ਬਾਰੇ ਸੰਗਤ ਨੂੰ ਤੁਸੀਂ ਜ਼ਰੂਰ ਕਰੋ, ਕਿਉਂਕਿ ਸੰਗਤਾਂ ਨੂੰ ਇਹ ਹੁੰਦਾ ਕਿ ਅਸੀਂ ਬੱਚਿਆਂ ਲਈ ਅਸੀਂ ਗੱਤਕਾ ਸਿਖਾਈਏ, ਕੀਰਤਨ ਕਰੀਏ, ਜਦ ਕਿ ਇਹ ਮੱਲ ਅਖਾੜੇ ਖੁੱਲ੍ਹਣੇ ਚਾਹੀਦੇ ਸੀ।
ਜੀ ਜੀ ਵੇਖੋ ਜੀ, ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਨਾ, ਇਹਨਾਂ ਚੀਜ਼ਾਂ ਦੇ ਬਾਰੇ ਇਹਨਾਂ ਨੂੰ ਜਾਣਕਾਰੀ ਨਾ ਹੋਣ ਦੇ ਕਾਰਨ ਇਹਦੇ ਵਿੱਚ ਬਹੁਤ ਵੱਡਾ ਇਸ਼ੂ ਆ, ਕਿਉਂਕਿ ਜਿਹੜੇ ਜਿਹੜੇ ਮਾਪਿਆਂ ਨੂੰ ਨੀ ਇਸ ਸਿਧਾਂਤ ਦਾ ਪਤਾ, ਉਹ ਆਪਣੇ ਬੱਚਿਆਂ ਨੂੰ ਸਿਰਫ ਕੀ ਇਹ ਸਮਾਂ ਦੇਣਾ ਪੈਂਦਾ, ਪੜ੍ਹਾਈ ਦੇ ਬਾਵਜੂਦ ਜਿਹੜਾ ਇਹਨੂੰ ਥੋੜਾ ਜਿਹਾ ਹਟ ਕੇ ਸਮਾਂ ਦੇਣਾ ਪੈਂਦਾ।
ਕਾਰਨ ਹੂੰ ਹੂੰ
ਇਹਦੇ ਨਾਲ ਮਤਲਬ ਇਹ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਖਰਾਬ ਨਹੀਂ ਹੋਊਗਾ, ਉਹਦੇ ਵਿੱਚ ਭਵਿੱਖ ਜਿਹੜਾ ਉਹਨਾਂ ਦਾ ਨਿਖਾਰ ਕੇ ਸਾਹਮਣੇ ਆਊਗਾ।
ਹੂੰ ਸਾਹਮਣੇ
ਕਿਉਂ ਆਊਗਾ? ਕਿਉਂਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਮੱਤ ਬਖਸ਼ ਦੇਣੀ ਆ, ਗੁਰੂ ਸਾਹਿਬ ਨੇ ਉਹਨਾਂ ਦੀ ਪੱਤ ਢੱਕਣੀ ਆ। ਤੇ ਜਿਹੜਾ ਗੁਰੂ ਸਾਹਿਬ ਨੇ ਇੱਕ ਵਿੱਦਿਆ ਦਾ ਪਸਾਰਾ, ਮਤਲਬ ਬਹੁਤ ਵੱਡਾ ਪਸਾਰਾ ਇਹ ਵਿੱਦਿਆ ਦਾ, ਵਿੱਦਿਆ ਦਾ ਜਿਹੜਾ ਪਸਾਰਾ ਤਾਂ ਗੁਰੂ ਸਾਹਿਬ ਨੇ ਆਰੰਭ ਕੀਤਾ, ਤੇ ਗੁਰੂ ਸਾਹਿਬ ਦੀ ਵਿੱਦਿਆ ਲੈ ਕੇ ਹੀ ਜੇ ਬੱਚੇ ਫੇਲ ਹੋਣ ਲੱਗੇ, ਫਿਰ ਮਾਸਟਰਾਂ ਦਾ ਕੋਈ ਉਹਦੇ ਵਿੱਚ ਲਾਭ ਨਹੀਂ ਸਾਨੂੰ।
ਬਿਲਕੁਲ ਹੂੰ ਹਾਂ ਲਾਭ ਨਹੀਂ, ਬਿਲਕੁਲ। ਇਹ ਇੱਕ
ਇਹਦੇ ਤੋਂ ਤਾਂ ਨਵੀਂ ਸਪਿਰਟ, ਉਹਦੇ ਬਾਵਜੂਦ ਮਤਲਬ ਪੜ੍ਹਾਈ ਦੇ ਨਾਲ ਨਾਲ ਉਹਦੇ ਨੰਬਰ ਵੱਧ ਕੇ ਆਉਣੇ ਆ।
ਵੱਧ ਕੇ ਆਉਣੇ ਆ। ਇੱਕ ਉਹ ਗਰੁੱਪ, ਇੱਕ ਸਭ ਤੋਂ ਵੱਡੀ ਜਿਹੜੇ ਬੱਚੇ ਅੱਜ ਬੱਚਿਆਂ ਦੇ ਮਾਂ ਪਿਓ ਦੇ ਆਖੇ ਨਹੀਂ ਲੱਗਦੇ ਬੱਚੇ, ਹਨਾ ਜੀ, ਉਸ ਤੋਂ ਬਾਅਦ ਬੱਚੇ ਆਪ ਉਧਰੇ ਹੋ ਜਾਂਦੇ ਨੇ ਤੇ ਮਾਂ ਪਿਓ ਦੇ ਕਹਿ ਲਓ ਕਿ ਵੱਡੇ ਹੋ ਕੇ ਉਹਦੀ ਸੰਭਾਲ ਵੀ ਨਹੀਂ ਕਰਦੇ। ਤੇ ਜੇ ਗੁਰਬਾਣੀ ਨਾਲ ਜੁੜੇ ਹੋਣਗੇ ਤੇ ਜਿਹੜੀ ਗੁਰਬਾਣੀ ਹੈ ਉਹਨੂੰ ਉਹ ਪਿਆਰ ਦੇ ਨਾਲ ਸਮਝਾਊਗੀ ਕਿ ਆਹ ਕੰਮ ਕਰਨਾ, ਆਹ ਕੰਮ ਨਹੀਂ ਕਰਨਾ, ਮਾੜੇ ਕੰਮ ਕਿਹੜਾ, ਚੰਗਾ ਕੰਮ ਕਿਹੜਾ।
ਹੂੰ
ਤੋ ਇਹ ਤਾਂ ਹੀ ਜੇ ਗੁੜ੍ਹਤੀ ਉਹਨੂੰ ਗੁਰਬਾਣੀ ਦੀ ਦਿੱਤੀ ਹੋਵੇ ਕਿਤੇ
ਹਾਂਜੀ, ਜੇ ਗੁਰੂ ਦੀ ਬਾਣੀ ਦਾ ਨਸ਼ਾ ਇਹਨਾਂ ਨੂੰ ਲੱਗ ਗਿਆ, ਸਾਰਿਆਂ ਨਸ਼ਿਆਂ ਤੋਂ ਰਹਿਤ ਹੋ ਜਾਣਗੇ।
ਹਾਂ ਨਾ ਜਾਂਦਾ ਨਾਨਕਾ ਬਿਲਕੁਲ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਸੋ ਇਸ ਕਰਕੇ ਮਤਲਬ ਇਹ ਨਾਮ ਖੁਮਾਰੀ ਇਹਨਾਂ ਨੂੰ ਲੈਣੀ ਪੈਣੀ ਆ।
ਲੈਣੀ ਪੈਣੀ।
ਆਉਣ ਵਾਲੇ ਸਮੇਂ ਦੇ ਵਿੱਚ ਅੱਜ ਪੰਜ ਪਿਆਰੇ ਸਾਹਿਬਾਨ, ਤੁਹਾਡੇ ਵਰਗੇ ਸਿੰਘ ਸਾਹਿਬਾਨ, ਜਥੇਬੰਦੀਆਂ, ਸੰਸਥਾਵਾਂ ਰੌਲਾ ਪਾਉਂਦੀਆਂ ਅੱਜ ਵੀ ਪਿਆਰਿਓ ਗੁਰੂ ਕਿਉ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਇਹ ਸਾਰੇ ਸਿਧਾਂਤ ਜਿਹੜੇ ਆ, ਇਹ ਮੁੱਢਲੇ ਸਿਧਾਂਤ ਆ।
ਇਹ ਮੁੱਢਲੇ ਸਿਧਾਂਤ ਆ।
ਇਹ ਮੁੱਢਲੇ ਸਿਧਾਂਤਾਂ ਤੋਂ ਭਟਕਣ ਦੇ ਨਾਲ ਇਹ ਸੰਸਾਰ ਦੀ ਜਿਹੜੀ ਵਾਗਡੋਰ ਆ, ਉਹ ਕਿਸੇ ਦੇ ਹੱਥ 'ਚ ਨਹੀਂ ਰਹਿ ਗਈ, ਕਿਉਂਕਿ ਗੁਰੂ ਸਾਹਿਬ ਦੇ ਹੱਥ 'ਚ ਵਾਗਡੋਰ, ਨੱਕ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ।
ਖਸਮ ਹੱਥ ਤਿਰਤ ਤੱਕੇ ਦੇ। ਹੂੰ
ਸੋ ਇਸ ਕਰਕੇ ਇਹਨਾਂ ਨੇ ਗੁਰੂ ਸਾਹਿਬ ਤੋਂ ਆਪਦੀ ਜਿਹੜੀ ਨੱਕ ਨੱਕ ਦੀ ਨੱਥ ਸੀਗੀ, ਉਹ ਛਡਵਾ ਕੇ ਇਹ ਸੰਸਾਰ ਨੂੰ ਫੜਾਤੀ ਆ।
ਹਾਂ, ਪੜਾਤੀ ਹੈ।
ਹੁਣ ਸੰਸਾਰ ਸਾਨੂੰ ਬੋਲੀ ਲਾ ਕੇ ਕਿਤੇ ਕਿਸੇ ਨੂੰ ਵੇਚ ਦਿੰਦਾ, ਉਹ ਕਿਤੇ ਕਿਸੇ ਨੂੰ ਵੇਚ ਦਿੰਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਜੇ ਸਾਡੀ ਨੱਥ ਜਿਹੜੀ ਆ ਉਹ ਗੁਰੂ ਦੇ ਉਹ ਖਸਮ ਦੇ ਹੱਥ ਵਿੱਚ ਹੋਊਗੀ ਤੇ ਫਿਰ ਸਾਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਹੋਊਗੀ।
ਹੱਥ ਹੋ ਗਈ। ਬਿਲਕੁਲ ਜੀ, ਫਿਰ ਇਹ ਕੀਰਤਨ ਗੁਰਬਾਣੀ ਹੈ ਤੇ ਗੁਰਬਾਣੀ ਜਿਹੜਾ ਹੈ ਅੰਦਰ ਮਿਠਾਸ ਪਿਆਰ ਲਿਆਉਂਦੀ ਕਿ ਜਦੋਂ ਪਿਆਰ ਆਵੇਗਾ ਤਾਂ ਸਾਡਾ
ਮਿਠਾਸ, ਪਿਆਰ। ਜਦੋਂ ਪਿਆਰ ਆਊਗਾ ਤੇ ਫਿਰ ਮਾਂ ਪਿਓ ਨੂੰ ਗਲਤ ਬੋਲਣ ਵਾਲਾ ਤਾਂ ਉਹ
ਤੇ ਜਿਹੜੇ ਹੋਰ ਆਪਾਂ ਕਹਿੰਦੇ ਕਿ ਬਿਰਧ ਘਰ ਜਾਂਦੇ ਨੇ, ਕਿ ਜਿੰਨਾ ਤੱਕ ਤੁਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ ਨਹੀਂ ਜੋੜਦੇ।
ਹਾਂਜੀ
ਤਾਂ ਬਹੁਤ ਵਧੀਆ ਬਾਬਾ ਜੀ ਨੇ ਆਪਣੇ ਵਿਚਾਰ ਰੱਖੇ। ਤਾਂ ਬਾਬਾ ਜਥੇਦਾਰ ਗੁਰਮੀਤ ਸਿੰਘ ਜੀ, ਇਹਨਾਂ ਨੇ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਹੀ ਜਿਹੜਾ ਹੈ ਗੁਰਬਾਣੀ ਨਾਲ ਵੀ ਜੋੜਿਆ ਹੈ ਤੇ ਬੜੀ ਬਖਸ਼ਿਸ਼ ਹੈ ਇਹਨਾਂ ਦੇ ਉੱਪਰ। ਆਪ ਜੀ ਦੇ ਨਾਲ ਤਾਂ ਸਾਂਝ ਪਾਈ ਤੇ ਆਪ ਜੀ ਦੇ ਨਾਲ ਜਿਹੜੇ ਵੀ ਸਾਡੇ ਨਾਲ ਵਿਰਾਸਤ ਕੌਮ ਅਕੈਡਮੀ ਫਾਊਂਡੇਸ਼ਨ ਦੇ ਨਾਲ ਜੁੜੇ ਹੋਏ ਹਨ, ਅਸੀਂ ਉਹਨਾਂ ਦੇ ਇੱਕ ਇੰਟਰਵਿਊ ਸ਼ੁਰੂ ਕੀਤਾ ਹੈ। ਆਪ ਸੰਗਤ ਤੱਕ ਅਸੀਂ ਗੱਲ ਪਹੁੰਚਾਈਏ ਕਿ ਜਿਹੜਾ ਹੈ ਕੀਰਤਨ ਹੈ, ਇਹ ਗੁਰੂ ਸਾਹਿਬ ਨੇ ਬਹੁਤ ਵੱਡੀ ਦੇਣ ਜੁਗਤੀ ਹੈ। ਬਾਬਾ ਜੀ, ਮੈਂ ਤੇ ਕਹਿੰਦਾ ਕਿ ਜੁਗਤ ਹੈ ਗੁਰੂ ਸਾਹਿਬ ਨੇ, ਹਰੇਕ ਨੇ ਕਿਸੇ ਨੇ ਕੋਈ ਜੁਗਤੀ ਵਰਤੀ, ਕਿਸੇ ਨੇ ਕੋਈ ਜੁਗਤੀ ਰੱਬ ਨੂੰ ਪਾਉਣ ਲਈ ਵਰਤੀ, ਪਰ ਕੀਰਤਨ ਦੀ ਜੁਗਤੀ ਬੜੀ ਸੌਖੀ ਸ਼ੈਲੀ ਹੈ ਕਿ ਗੁਰੂ ਨੂੰ ਤੁਸੀਂ ਜੇ ਰਿਝਾਉਣਾ ਹੈ, ਗੁਰੂ ਨਾਲ ਪਿਆਰ ਕਰਨਾ ਹੈ ਤੇ ਤੁਸੀਂ ਗਾ ਕੇ ਗੁਰੂ ਨੂੰ ਰਿਝਾ ਸਕਦੇ।
ਜੀ ਜੀ ਦੇਖੋ ਜੀ, ਗੁਰੂ ਸਾਹਿਬ ਨੇ ਮਤਲਬ ਕਲਯੁਗ ਦੇ ਵਿੱਚ ਕੀਰਤਨ ਨੂੰ ਪ੍ਰਧਾਨ ਮੰਨਿਆ।
ਕੀਰਤਨ ਪ੍ਰਧਾਨ ਹਾਂ ਪ੍ਰਧਾਨ ਲੈ ਧਿਆਨ
ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਨਾਲੇ ਤਾਂ ਉਹਦੇ ਨਾਲ ਜਾਪ ਹੁੰਦਾ, ਨਾਲੇ ਉਹਦੇ ਨਾਲ ਧਿਆਨ ਲੱਗਦਾ, ਮਤਲਬ ਬਹੁਤ ਵੱਡਾ ਇਹ ਮਤਲਬ ਜਿਹੜਾ ਉਹ ਲਾਭ ਹੁੰਦਾ।
ਧਿਆਨ ਲੱਗਦਾ, ਮੈਡੀਟੇਸ਼ਨ ਦਾ ਬਹੁਤ ਵੱਡਾ ਵਿਸ਼ਾ ਹੈ। ਸਭ ਤੋਂ ਵੱਡੀ ਗੱਲ ਬਾਬਾ ਜੀ, ਇਕੱਤੀ ਰਾਗ, ਇਕੱਤੀ ਪ੍ਰਕਾਰ, ਇਸ ਤੋਂ ਇਲਾਵਾ ਜਿਹੜਾ ਆਪਾਂ ਰਾਗਮਾਲਾ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਨੇ ਰਾਗਾਂ ਦੀ ਗੱਲ, ਸੰਗੀਤ ਦੀ ਗੱਲ ਕੀਤੀ, ਕਈ ਰੋਗ ਜਿਹੜੇ ਨੇ ਇਹਨਾਂ ਦੇ ਨਾਲ ਖਤਮ ਹੋ ਜਾਂਦੇ ਨੇ, ਧੁਨੀ ਦੇ ਨਾਲ ਜੁੜੇ ਨੇ।
ਹਾਂਜੀ, ਉਹ ਧੁਨੀ ਦੇ ਨਾਲ ਜੁੜੇ ਜੋ ਆ।
ਗੁਰੂ ਸਾਹਿਬ ਨੇ ਨੌ ਧੁਨੀਆਂ ਨੇ, ਬਹੁਤ ਵੱਡਾ ਵਿਸ਼ਾ ਹੈ, ਜ਼ਰੂਰ ਆਪਾਂ ਇਸ ਤਰੀਕੇ ਦੇ ਨਾਲ ਗੱਲ ਕਰਿਆ ਕਰਾਂਗੇ।
ਹਾਂਜੀ ਹਾਂਜੀ।
ਤੇ ਬਾਬਾ ਜੀ ਆਪ ਖੁਦ ਵੀ ਕੀਰਤਨ ਕਰਦੇ ਨੇ, ਲੰਮੇ ਸਮੇਂ ਤੋਂ ਸਾਡੀ ਸੰਸਥਾ ਦੇ ਨਾਲ ਜੁੜੇ ਨੇ, ਕਥਾ ਵਿਚਾਰ ਵੀ ਕਰਦੇ ਨੇ, ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਜਥੇਬੰਦੀਆਂ ਦੇ ਨਾਲ ਮਿਲ ਕਰਕੇ ਪ੍ਰਚਾਰ ਪ੍ਰਸਾਰ ਕਰਦੇ ਨੇ। ਅਸੀਂ ਚਾਹਾਂਗੇ ਕਿ ਇਸੇ ਤਰ੍ਹਾਂ ਹੀ ਪ੍ਰਚਾਰ ਕਰਦੇ ਰਹਿਣ। ਸੋ ਅੱਜ ਇਹਨਾਂ ਦਾ ਸਾਡੀ ਅਕੈਡਮੀ ਪਹੁੰਚਣ ਤੇ, ਸਾਡੇ ਸੈੱਟ ਤੇ ਪਹੁੰਚਣ ਤੇ ਬਹੁਤ ਧੰਨਵਾਦ ਕਰਦੇ ਹਾਂ, ਅਸੀਂ ਜੀ ਆਇਆਂ ਨੂੰ ਕਰਦੇ ਹਾਂ। ਸੋ ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਅਗਲਾ ਚਿਹਰਾ ਲੈ ਕੇ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।